22 ਜਨਵਰੀ ਨੂੰ ਰਾਮ ਮੰਦਿਰ ਦੇ ਉਦਘਾਟਨ ਮੌਕੇ ਅਯੋਧਿਆ ਦੇ ਵਿੱਚ 5 ਲੱਖ ਤੋਂ ਉੱਪਰ ਸ਼ਰਧਾਲੂਆਂ ਦੇ ਪਹੁੰਚਣ ਦੀ ਉਮੀਦ ਹੈ। ਪੂਰੇ ਦੇਸ਼ ਦੇ ਵਿੱਚ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ ਔਰ ਹਰ ਧਰਮ ਦੇ ਜਿਹੜੇ ਲੋਕ ਹੈ, ਉਹ welcome ਕਰ ਰਹੇ ਨੇ। ਕਈ ਧਰਮਾਂ ਦੇ ਲੋਕਾਂ ਨੇ ਅਯੋਧਿਆ ਦੇ ਵਿੱਚ ਲੰਗਰ ਵੰਡਣ ਦਾ ਵੀ ਮਨ ਬਣਾਇਆ ਔਰ ਤਸਵੀਰਾਂ ਕਈ ਤਰ੍ਹਾਂ ਦੀਆਂ ਅਯੋਧਿਆ ਦੇ ਮੰਦਿਰ ਨੂੰ ਲੈ ਕੇ ਸਾਹਮਣੇ ਆ ਰਹੀਆਂ ਨੇ। ਪਰ 22 ਜਨਵਰੀ ਨੂੰ ਪੂਰੇ ਦੇਸ਼ ਦੇ ਵਿੱਚ ਜਿਹੜੀ ਸ਼ੇਅਰ ਮਾਰਕੀਟ ਹੈ, ਉਹ ਬਿਲਕੁਲ ਬੰਦ ਰਹੇਗੀ। ਮੈਂ ਲੁਧਿਆਣਾ ਦੇ ਸਟਾਕ ਐਕਸਚੇਂਜ ਵਿੱਚ ਆ, ਮੇਰੇ ਨਾਲ ਟੀਐਸ ਥਾਪਰ ਨੇ, ਜਿਹੜੇ ਚੇਅਰਮੈਨ ਹੈ ਲੁਧਿਆਣਾ ਸਟਾਕ ਐਕਸਚੇਂਜ ਦੇ। ਤੁਸੀਂ ਜਿਹੜੀ ਸ਼ੇਅਰ ਮਾਰਕੀਟ ਹੈ, ਪੂਰੀ ਤਰ੍ਹਾਂ 22 ਜਨਵਰੀ ਨੂੰ ਬੰਦ ਰਹੇਗੀ ਔਰ ਜਿੰਨੇ ਵੀ EMPLOYEE ਹੈ, ਉਹ ਸਾਰੇ ਛੁੱਟੀ ਤੇ ਰਹਿਣਗੇ। ਇਹਦਾ ਵੈਸੇ ਕਿੰਨਾ ਕੁ ਇਫੈਕਟ ਪਏਗਾ ਸ਼ੇਅਰ ਮਾਰਕੀਟ ਦੇ ਉੱਤੇ? ਅਗਰ ਇਹ ਬੰਦ ਰਹੇਗੀ ਤਾਂ ਕੀ ਇਸ ਦਾ ਨੁਕਸਾਨ ਵੀ ਹੋਵੇਗਾ?
ਨਹੀਂ, ਸ਼ੇਅਰ ਬਾਜ਼ਾਰ ਅੱਜ ਉਹਨਾਂ ਨੇ ਪੈਰਲਲ ਅੱਜ ਸੈਚਰਡੇ ਨੂੰ ਖੋਲਤਾ ਜੀ, ਜਿਹੜਾ ਸੰਡੇ ਦਾ ਕੰਪਨਸੇਟ ਹੋ ਗਿਆ ਔਰ ਇਸ ਵੇਲੇ ਪੂਰਾ ਹਾਈ ਚੱਲ ਰਿਹਾ ਬਾਜ਼ਾਰ। Welcome ਕੀਤਾ ਮੰਦਰ ਦਾ, ਜਿਹੜਾ ਸ਼ੇਅਰ ਬਾਜ਼ਾਰ ਦੇ ਜਿਹੜੇ ਪਾਰਟੀਸਪੈਂਟ ਹੈ, ਉਹਨਾਂ ਨੇ ਇੱਕ ਤਰ੍ਹਾਂ ਦਾ welcome ਕੀਤਾ। ਅੱਜ ਸਾਰੇ ਬਾਜ਼ਾਰ 'ਚ, ਖਾਸ ਕਰਕੇ ਸਰਕਾਰੀ ਸ਼ੇਅਰ ਜਿਹੜੇ ਗਵਰਨਮੈਂਟ ਦੇ ਸ਼ੇਅਰ ਆ, ਬਹੁਤ ਤੇਜ਼ ਹੈ, ਬਹੁਤ ਤੇਜ਼ ਹੈ, 20-20% ਤੇਜ਼ ਹੈ। ਅਨਐਕਸਪੈਕਟਡ ਤੇਜ਼ੀ ਹੈ। ਮੈਂ ਤਾਂ ਆਪਣੀ ਜ਼ਿੰਦਗੀ 'ਚ ਇੰਨੀ ਤੇਜ਼ੀ ਇਹੋ ਜਿਹੀ ਨਹੀਂ ਦੇਖੀ ਵੀ ਮਤਲਬ ਪਿਛਲੇ 2 ਦਿਨ 'ਚ 50-50% ਸ਼ੇਅਰਾਂ 'ਚ ਰੁਪਈਏ ਪੈ ਗਏ, 50-50%। ਇਹ ਰਾਮ ਦੀ ਕਿਰਪਾ ਹੈ। ਕਿਹੜੇ ਕੰਮ 'ਚ 50% ਦੇ ਵਿੱਚ ਜੇ ਕਿਸੇ ਨੇ ਪੈਸੇ ਲਾਏ ਹੁਣ 50% 2 ਦਿਨ 'ਚ ਬਣ ਜਾਂਦਾ। ਇਹ ਸ੍ਰੀ ਰਾਮ ਜੀ ਦੀ ਕਿਰਪਾ ਹੈ, ਸ਼ੇਅਰ ਬਾਜ਼ਾਰ ਵਾਲਿਆਂ ਤੇ ਵੀ ਹੈ, ਲੋਕਾਂ ਤੇ ਵੀ ਹੈ।
ਅੱਛਾ ਥਾਪਰ ਸਾਹਿਬ, ਐਤਵਾਰ ਨੂੰ ਵੀ ਸ਼ੇਅਰ ਮਾਰਕੀਟ ਬੰਦ ਰਹੇਗੀ, ਸੋਮਵਾਰ ਨੂੰ ਵੀ ਬੰਦ ਰਹੇਗੀ। ਮੇਰਾ ਸਵਾਲ ਉਹੀ ਹੈ ਕਿ 2 ਦਿਨ ਅਗਰ ਇਹ ਸ਼ੇਅਰ ਮਾਰਕੀਟ ਬੰਦ ਰਹੇਗੀ, ਚਲੋ ਬੜੀ ਇਹ ਵੱਡਾ ਉਪਰਾਲਾ ਹੈ ਕਿਉਂਕਿ ਰਾਮ ਮੰਦਿਰ ਦਾ ਉਦਘਾਟਨ ਹੋਣ ਜਾ ਰਿਹਾ ਔਰ ਤੁਸੀਂ ਸਾਰੇ ਛੁੱਟੀ ਦਾ ਐਲਾਨ ਕਰ ਦਿੱਤਾ, ਕੋਈ ਫਰਕ ਪਊਗਾ ਸ਼ੇਅਰ ਮਾਰਕੀਟ ਤੇ? ਕੋਈ ਨੁਕਸਾਨ ਇਹੋ ਜਿਹਾ?
ਨਹੀਂ, ਨੁਕਸਾਨ ਕਿਉਂ ਹੈ? ਬਾਜ਼ਾਰ ਦੇ ਵਿੱਚ ਅੱਜ ਜੇ ਤੇਜ਼ੀ ਹੈਗੀ ਪੂਰੀ। ਹਿੰਦੁਸਤਾਨ ਦਾ ਜੇ ਰਾਮ ਮੰਦਿਰ ਦੇ ਨਾਲ ਵੈਸੇ ਕੋਈ ਤਅੱਲਕ ਨਹੀਂ ਹੈ। ਇਹ ਤਾਂ ਇਕਨੋਮਿਕਲੀ ਜੋ ਰਿਫਾਰਮਸ ਹੋ ਰਹੇ ਹੈ ਸਰਕਾਰ ਵੱਲੋਂ ਦੇ, ਚਾਹੇ ਉਹ ਰੇਲਵੇ 'ਚ ਹੈ, ਚਾਹੇ ਉਹ ਬੈਂਕਿੰਗ ਸੈਕਟਰ 'ਚ ਹੈ, ਚਾਹੇ ਇਨਫਰਾਸਟ੍ਰਕਚਰ 'ਚ ਹੈ, ਜਿਹੜੇ ਉਹਨਾਂ ਦੇ ਵਿੱਚ ਜਿਹੜੇ ਰਿਫਾਰਮਸ ਹੋ ਰਹੇ ਆ, ਤੇਜ਼ੀ ਦਾ ਕਾਰਨ ਤਾਂ ਉਹ ਹੈ। ਬਾਕੀ ਰਾਮ ਮੰਦਿਰ ਨੂੰ ਇੱਕ ਤਰ੍ਹਾਂ ਦਾ ਲੋਕਾਂ ਨੇ welcome ਕੀਤਾ ਹੈ, ਰਾਮ ਜੀ ਦੀ ਵੀ ਕਿਰਪਾ ਹੋਈ ਹੈ ਵੀ ਤਾਂ ਕਿ ਆਪਣਾ ਹਿੰਦੁਸਤਾਨ ਦਾ ਨਾਮ ਹੋਵੇ ਔਰ ਪੂਰੇ ਵਰਲਡ ਦੇ ਵਿੱਚ ਰਾਮ ਜੀ ਨੂੰ ਪੂਜਿਆ ਜਾ ਰਿਹਾ। ਮੈਂ ਕਈ ਥਾਂ ਤੇ ਪੂਰੇ ਹਿੰਦੁਸਤਾਨ ਕੀ ਪੂਰੇ ਵਰਲਡ ਦੇ ਵਿੱਚ ਇਹਦੇ ਜਲੂਸ ਨਿਕਲ ਰਹੇ ਆ। ਮੈਂ ਅਮਰੀਕਾ ਵੀ ਦੇਖਿਆ, ਮਲੇਸ਼ੀਆ ਵੀ ਦੇਖਿਆ, ਹੋਰ ਥਾਂ ਹਰ ਮਤਲਬ ਪੂਰੀ ਦੁਨੀਆ ਮਨਾ ਰਹੀ ਹੈ। ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਭ ਮਨਾ ਰਹੇ ਹੈ। ਇਸ ਕਰਕੇ ਇਹਦੇ 'ਚ ਕਿਸੇ ਨੂੰ ਕੋਈ ਫਰਕ ਨਹੀਂ ਪੈਣਾ, ਬਲਕਿ ਲੋਕ ਫ੍ਰੀ ਹੋ ਕੇ ਇਸ ਚੀਜ਼ ਦਾ ਲੁਤਫ ਉਠਾਣਗੇ। ਰਾਮ ਜੀ ਦਾ ਉੱਥੇ ਜਦੋਂ ਪ੍ਰਤਿਸ਼ਠਾ ਦਾ ਹੋਏਗਾ, ਉਸ ਟਾਈਮ ਤੇ ਲੋਕ ਬਿਲਕੁਲ ਫ੍ਰੀ ਹੋਣਗੇ, ਫ੍ਰੀ ਆਫ ਮਾਈਂਡ ਹੋਣਗੇ, ਇੱਕ ਰੱਬ ਵੱਲ ਧਿਆਨ ਲਾ ਕੇ ਉਸ ਨੂੰ ਯਾਦ ਕਰਨਗੇ।
ਅੱਛਾ, ਮੇਰੇ ਕੋਲ ਇਹੋ ਜਿਹੇ ਵੀ ਕੁਝ ਮੋਬਾਈਲ ਤੇ ਬ੍ਰੋਕਰਾਂ ਦੇ ਵੱਲੋਂ ਕੁਝ ਇਹੋ ਜਿਹੇ ਕੈਲੰਡਰ ਬਣ ਕੇ ਆ ਰਹੇ ਨੇ। ਪਿੱਛੇ ਰਾਮ ਮੰਦਿਰ ਹੈ, ਇਹ ਜਿਹੜੇ ਸਟਾਕ ਐਕਸਚੇਂਜ ਦੇ ਕਈ ਬ੍ਰੋਕਰ ਹੈ ਔਰ ਥੱਲੇ ਲਿਖਿਆ ਕਿ ਸਪੈਸ਼ਲ ਹੋਲੀਡੇ, ਸਪੈਸ਼ਲ ਹੋਲੀਡੇ। ਇਹ ਜਿਹੜਾ 22 ਜਨਵਰੀ ਨੂੰ ਸਾਰੇ EMPLOYEES ਨੂੰ ਜਿਹੜਾ ਹੈ ਉਹ ਛੁੱਟੀ ਦਾ ਐਲਾਨ ਕੀਤਾ ਗਿਆ ਔਰ 22 ਜਨਵਰੀ ਨੂੰ ਸ਼ੇਅਰ ਮਾਰਕੀਟ ਬਿਲਕੁਲ ਨਹੀਂ ਚੱਲੇਗੀ। ਪਰ ਅੱਜ ਦੀ ਜਿਹੜੀ ਤਸਵੀਰ ਹੈ, ਉਹ ਮੋਨੀਟਰ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਸ਼ੇਅਰ ਮਾਰਕੀਟ ਕਿਸ ਤਰ੍ਹਾਂ ਦੇ ਨਾਲ ਤੇਜ਼ੀ ਨਾਲ ਇਸ ਮੋਨੀਟਰ ਦੇ ਉੱਤੇ ਅਪ ਡਾਊਨ ਹੋ ਰਹੀ ਹੈ। ਔਰ ਟੀਐਸ ਥਾਪਰ ਦਾ ਇਹੀ ਕਹਿਣਾ, ਜਿਹੜੇ ਚੇਅਰਮੈਨ ਹੈ, ਕਿ ਅੱਜ ਜਿਹੜੀ ਮਾਰਕੀਟ ਹੈ ਉਹ ਕਾਫੀ ਤੇਜ਼ ਹੈ, ਪਰ 22 ਜਨਵਰੀ ਨੂੰ ਉਦਘਾਟਨ ਜਿਹੜਾ ਮੰਦਿਰ ਦਾ ਹੋਣਾ ਹੈ, ਰਾਮ ਮੰਦਿਰ ਦਾ, ਉਸੇ ਨੂੰ ਲੈ ਕੇ ਇਹ ਸ਼ੇਅਰ ਮਾਰਕੀਟ ਨੂੰ ਜਿਹੜਾ ਹੈ ਉਹ welcome ਕੀਤਾ, ਬੰਦ ਕੀਤਾ ਸੀ।
ਹਾਂ, ਸ਼ੇਅਰ ਬਾਜ਼ਾਰ ਸਾਡੇ ਵੀ ਟੋਟਲੀ ਪਰਸੋਂ ਨੂੰ EMPLOYEE ਬੰਦ ਰਹਿਣਗੇ, ਪਰ ਅਸੀਂ ਆਪਣੇ ਤੌਰ ਤੇ ਇੱਕ ਆਪਣਾ ਬਹੁਤ ਵੱਡਾ ਇੱਥੇ ਲਾਈਟਨਿੰਗ ਕੀਤੀ ਹੈ, ਲੰਗਰ ਲੱਗ ਰਿਹਾ, ਅੱਜ ਵੀ ਲੰਗਰ ਲੱਗਾ ਹੈ ਸਟਾਕ ਐਕਸਚੇਂਜ ਦੇ ਬਾਹਰ, ਤੇ ਅਸੀਂ ਇਹਨੂੰ ਪੂਰਾ ਮਨਾ ਰਹੇ ਹਾਂ। ਪੂਰੇ ਮੈਂਬਰ ਜਿੰਨੇ ਹੈਗੇ ਸਾਡੇ, ਉਹ ਸੋਮਵਾਰ ਆਣਗੇ ਔਰ ਆਪਣਾ ਲੰਗਰ ਲਾ ਕੇ ਜਾਂ ਇੱਥੇ ਪੂਰਾ LED ਲਾਵਾਂਗੇ, ਹੋਰ ਜੋ ਵੀ ਰਾਮ ਜੀ ਦੀ ਗਾਥਾ ਗਾਵਾਂਗੇ, ਉਹਨਾਂ ਨੂੰ ਯਾਦ ਕਰਾਂਗੇ।
ਇੱਥੇ ਤੁਸੀਂ ਸਟਾਕ ਐਕਸਚੇਂਜ ਦੇ ਲੰਗਰ ਲਾਓ?
ਬਾਹਰ ਲੱਗ ਰਿਹਾ, ਬਾਹਰ ਲੱਗੇਗਾ ਜੀ, ਹੁਣ ਵੀ ਲੱਗੀਆਂ ਲਾਈਟਾਂ ਲੱਗੀਆਂ ਹੀ ਹੈ। ਤੇ ਜੇ ਤੁਸੀਂ ਥੱਲੇ ਚੱਲਣਾ ਤਾਂ ਆਪਾਂ 5 ਮਿੰਟ ਬਾਹਰ।
ਅੱਛਾ, ਕਈ EMPLOYEE ਉੱਥੇ ਜਾਣਗੇ, ਅਯੋਧਿਆ ਵੀ ਜਾਣਗੇ?
ਆ ਜਾਣਗੇ ਜੀ। ਦੇਖੋ, ਗੱਲ ਪਤਾ ਕੀ ਹੈ, ਇਸ ਵੇਲੇ ਬਿਨਾਂ ਉੱਥੇ ਬਹੁਤ ਸਖਤੀ ਹੈ ਔਰ ਮੇਰੇ ਹਿਸਾਬ ਨਾਲ ਜਿਸ ਬੰਦੇ ਨੂੰ ਪਰਮਿਸ਼ਨ ਹੋਏਗੀ ਉਹੀ ਜਾ ਸਕਦਾ ਹੈ, ਹਰ ਬੰਦਾ ਨਹੀਂ ਜਾ ਸਕਦਾ ਉੱਥੇ, ਮੁਸ਼ਕਲ ਹੈ, ਕਿਉਂਕਿ ਉੱਥੇ ਸਿਸਟਮ ਪਾਸ ਪੂਸ ਜਾਂ ਜੋ ਵੀ ਹੋਏਗਾ ਮੈਨੂੰ ਤਾਂ ਪਤਾ ਨਹੀਂ ਹੈ, ਪਰ ਇੱਥੇ ਹੀ ਅਸੀਂ ਦੇਖ ਲੈਣਾ ਟੀਵੀ ਦੇ ਵਿੱਚ ਰਾਮ ਜੀ ਨੂੰ ਇੱਥੇ।
ਇਹ ਟੀਐਸ ਥਾਪਰ ਨੇ ਜਿਹੜੇ ਲੁਧਿਆਣਾ ਸਟਾਕ ਐਕਸਚੇਂਜ ਦੇ ਵਿੱਚ ਚੇਅਰਮੈਨ ਨੇ ਔਰ ਜਿੰਨੇ ਵੀ ਦਰਸ਼ਕ ਇਸ ਖਬਰ ਨੂੰ ਟੀਐਸ ਥਾਪਰ ਨੂੰ ਸੁਣ ਰਹੇ ਨੇ, ਕਿਉਂਕਿ ਸੋਮਵਾਰ ਨੂੰ 22 ਜਨਵਰੀ ਨੂੰ ਜਦੋਂ ਰਾਮ ਮੰਦਿਰ ਦਾ ਉਦਘਾਟਨ ਹੋਣਾ ਹੈ, ਉਦੋਂ ਸ਼ੇਅਰ ਮਾਰਕੀਟ ਚੱਲੇਗੀ ਨਹੀਂ, ਬਿਲਕੁਲ ਬੰਦ ਕੀਤੀ ਗਈ ਹੈ। ਜਿੰਨੇ ਵੀ EMPLOYEE ਆ, ਤਰ੍ਹਾਂ ਤਰ੍ਹਾਂ ਦੇ ਜਿਹੜੇ ਕੈਲੰਡਰ ਹੈ ਸ਼ੇਅਰ ਮਾਰਕੀਟ ਦੇ ਬ੍ਰੋਕਰਾਂ ਵੱਲੋਂ ਉਹ ਬਣਾਏ ਜਾ ਰਹੇ ਨੇ ਔਰ ਇਹ ਕੈਲੰਡਰਾਂ ਦੇ ਵਿੱਚ ਲਿਖਿਆ ਸਾਫ਼ ਕਿ ਇਹ ਸੈਲੀਬ੍ਰੇਟ ਰਾਮ ਮੰਦਿਰ ਦੇ ਮੰਦਿਰ ਨੂੰ ਲੈ ਕੇ ਕੀਤਾ ਜਾ ਰਿਹਾ ਔਰ ਹੋਲੀਡੇ, ਸਪੈਸ਼ਲ ਹੋਲੀਡੇ ਦਾ ਇਹ ਅਨਾਉਂਸ ਕੀਤਾ। ਸੋ ਜਿੰਨੇ ਵੀ EMPLOYEE ਹੈ ਉਸ ਦਿਨ ਛੁੱਟੀ ਤੇ ਰਹਿਣਗੇ, ਪਰ ਉਸ ਦੌਰਾਨ ਸੋਮਵਾਰ ਨੂੰ ਇਸੇ ਸਟਾਕ ਐਕਸਚੇਂਜ ਦੇ ਬਾਹਰ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ। ਕੈਮਰਾਮੈਨ ਗੁਰਦੇਵ ਦੇ ਨਾਲ ਨਵੀਨ ਸ਼ਰਮਾ, PTC news, Ludhiana.